ਹਾਂਜੀ ਮਿੱਤਰੋ, ਅੱਜ ਨਾ ਤੁਹਾਨੂੰ ਅਸੀਂ ਇੱਕ ਨਵੀਂ ਚੀਜ਼ ਦਿਖਾਉਂਦੇ ਆ। ਨਵੀਂ ਚੀਜ਼ ਤਾਂ ਆਪਣੇ ਵਾਸਤੇ ਨਵੀਂ ਚੀਜ਼ ਆ, ਆਪਾਂ ਨੂੰ ਨਾ ਬੜੇ ਘੱਟ ਲੋਕਾਂ ਨੂੰ ਪਤਾ ਹੈ ਕਿ ਨਾ ਜਦੋਂ ਆਪਾਂ ਮਾਤਾ ਚਮੁੰਡਾ ਦੇਵੀ ਆਉਂਦੇ ਆ ਤਾਂ ਉਹਦੇ ਤੋਂ ਨਾ ਤੀਹ ਕਿਲੋਮੀਟਰ ਦੀ ਦੂਰੀ ਤੇ ਬੈਜਨਾਥ ਦਾ ਮੰਦਿਰ ਬਣਿਆ ਹੋਇਆ, ਜੋ ਕਿ ਪਾਲਮਪੁਰ ਟੱਪ ਕੇ ਆਪਾਂ ਨੂੰ ਆਉਣਾ ਪੈਂਦਾ ਆ। ਤੀਹ ਕਿਲੋਮੀਟਰ ਦੀ ਦੂਰੀ ਤੇ ਆ ਸ਼ਿਵਜੀ ਭਗਵਾਨ ਦਾ ਮੰਦਿਰ ਆ ਬੈਜਨਾਥ, ਬਹੁਤ ਸੋਹਣਾ ਮੰਦਿਰ ਬਣਿਆ ਹੋਇਆ। ਤੁਸੀਂ ਪਹਿਲਾਂ ਲੋਕੇਸ਼ਨ ਦੇਖੋ, ਪਹਿਲਾਂ ਮੈਂ ਤੁਹਾਨੂੰ ਸਾਰੀ ਲੋਕੇਸ਼ਨ ਦਿਖਾਣਾ। ਆਹ ਦੇਖੋ, ਇੱਥੋਂ ਦੀ ਚੜ੍ਹਾਈ ਐਦਾਂ ਆ। ਆਹ ਦੇਖੋ, ਆ ਤੁਸੀਂ ਆ ਜਿਵੇਂ ਆਹ ਚੜ੍ਹਾਈ ਦੇਖੋ, ਆਹ ਸਾਰੀ ਚੜ੍ਹਾਈ ਚੜ੍ਹ ਕੇ ਤਾਂ ਆਪਾਂ ਉਹ ਉੱਪਰ ਜਾਣਾ ਆ। ਤੇ ਅੱਜ ਨਾ ਅਚਾਨਕ ਅਸੀਂ ਆਏ ਤਾਂ ਆਂਦਿਆਂ ਨਾਲ ਹੀ ਤੇ ਇੱਕ ਤਾਂ ਸਾਨੂੰ ਪਹਿਲਾਂ ਗੱਲ ਇਹ ਪਤਾ ਲੱਗੀ ਕਿ ਅੱਜ ਸੋਮਵਾਰ ਆ, ਸਾਵਣ ਦਾ ਆਖਰੀ ਸੋਮਵਾਰ ਆ, ਤਾਂ ਇੱਥੇ ਨਾ ਅੱਜ ਬਹੁਤ ਜ਼ਿਆਦਾ ਰੌਣਕ ਲੱਗੀ ਹੋਈ ਆ। ਤਾਂ ਇੱਥੋਂ ਦੇ ਲੋਕੀ ਜਿਵੇਂ ਕਿ ਤੁਹਾਨੂੰ ਦਿਖਾਉਂਦੇ ਆ ਕਿ ਨਾ ਲੰਗਰ ਜਿਹੜਾ ਹੁੰਦਾ ਆ, ਲੰਗਰ ਕਿਸ ਤਰ੍ਹਾਂ ਦਾ ਲੰਗਰ ਖਾਂਦੇ ਆ। ਤਾਂ ਇੱਧਰ ਜਿਹੜਾ ਲੋਕਾਂ ਦੇ ਲੰਗਰ ਖਵਾਉਣ ਦਾ ਵੀ ਸਟਾਈਲ ਦੇਖੋ ਆਪਣੇ ਤਰ੍ਹਾਂ ਨਹੀਂ ਆ। ਤਾਂ ਆਹ ਦੇਖੋ, ਸਾਰਿਆਂ ਪਾਸੇ ਲੰਗਰ ਚੱਲ ਰਿਹਾ ਆ। ਆਹ ਦੇਖੋ, ਲੰਗਰ ਚੱਲ ਰਿਹਾ ਸਾਰਿਆਂ ਪਾਸੇ। ਤੇ ਜਿਹੜੀ ਚੜ੍ਹਾਈ ਦੀ ਜਗ੍ਹਾ ਆ ਉਹ ਆਪਾਂ ਇੱਥੋਂ ਆਹ ਪੌੜੀਆਂ ਸਿੱਧੀਆਂ ਜਿਹੜੀਆਂ ਇਹ ਚੜ੍ਹਾਈ ਨੂੰ ਜਾਂਦੀਆਂ ਆ, ਇਹ ਸਿੱਧੀਆਂ ਪੌੜੀਆਂ ਜਿਹੜੀਆਂ ਚੜ੍ਹਾਈ ਨੂੰ ਜਾਂਦੀਆਂ ਆ। ਬਾਕੀ ਨਾ ਉੱਤੇ ਜਾ ਕੇ ਅਸੀਂ ਤੁਹਾਨੂੰ ਹੁਣੇ ਮੰਦਿਰ ਦਿਖਾਉਂਦੇ ਆ। ਆ ਤੁਸੀਂ ਚੜ੍ਹਾਈ ਦੇਖ ਲਓ, ਆ ਆਪਾਂ ਇੱਥੇ ਜਾਣਾ ਹੈ ਉੱਪਰ, ਠੀਕ ਹੈ ਜੀ। ਬਾਕੀ ਆਪਾਂ ਮੰਦਿਰ ਦਾ ਇਤਿਹਾਸ ਬਾਰੇ ਵੀ ਸਾਰੀ ਗੱਲ ਕਰਾਂਗੇ, ਤਾਂ ਤੁਹਾਨੂੰ ਉੱਤੇ ਜਾ ਕੇ ਮੰਦਿਰ ਵੀ ਦਿਖਾਉਂਦੇ ਆ। ਆਹ ਸਾਰੀ ਚੜ੍ਹਾਈ ਚੜ੍ਹ ਕੇ ਦੋਸਤੋ ਆਪਾਂ ਇੱਧਰ ਜਾਣਾ, ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਸੀਗਾ। ਆਹ ਥੱਲੇ ਦਾ ਤੁਸੀਂ ਵਿਊ ਦੇਖੋ ਪਹਿਲਾਂ ਚਾਰੋਂ ਪਾਸੇ ਦਾ। ਹੁਣੇ ਆਪਾਂ ਉੱਤੇ ਜਾ ਕੇ ਤੁਹਾਨੂੰ ਮੰਦਿਰ ਦਿਖਾਉਂਦੇ ਆ। ਮੰਦਿਰ ਬਹੁਤ ਸੋਹਣਾ ਮੰਦਿਰ ਬਣਿਆ, ਤੁਸੀਂ ਦੇਖਿਆ ਜ਼ਰੂਰ, ਬਹੁਤ ਸੋਹਣਾ ਮੰਦਿਰ ਬਣਿਆ। ਦਿਖਾਉਂਦੇ ਹੁਣੇ ਆਪਾਂ, ਪਹਿਲਾਂ ਚੜ੍ਹਾਈ ਚੜ੍ਹ ਲਈਏ। ਦੋਸਤੋ, ਅਸੀਂ ਨਾ ਬੈਦਨਾਥ ਮੰਦਿਰ ਪਹੁੰਚ ਗਏ, ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ ਕਿ ਆ ਦੇਖੋ ਮੰਦਿਰ ਬਹੁਤ ਹੀ ਜ਼ਿਆਦਾ ਪ੍ਰਾਚੀਨ ਮੰਦਿਰ ਹੈ। ਜਿਵੇਂ ਕਿ ਨਾ ਇੱਥੋਂ ਦੇ ਲੋਕ ਕਹਿੰਦੇ ਕਿ ਬਹੁਤ ਜ਼ਿਆਦਾ ਪ੍ਰਾਚੀਨ ਮੰਦਿਰ ਹੈ। ਬਾਕੀ ਆਪਾਂ ਨਾ ਥੋੜਾ ਜਿਹਾ ਤੁਹਾਨੂੰ ਲੋਕਾਂ ਕੋਲ ਪੁੱਛ ਕੇ ਇਹਦੇ ਬਾਰੇ ਦੱਸਾਂਗੇ ਵੀ। ਪਹਿਲਾਂ ਤੁਸੀਂ ਨਾ ਆਸੇ-ਪਾਸੇ ਦਾ ਮਾਹੌਲ ਦੇਖੋ, ਕਿੰਨੀ ਰੌਣਕ ਲੱਗੀ ਹੋਈ ਆ ਚਾਰੋਂ ਪਾਸੇ। ਤਾਂ ਇਹ ਬਈ ਜਦੋਂ ਆਪਾਂ ਚਮੁੰਡਾ ਤੋਂ ਆਪਾਂ ਜਾਂਦੇ ਆ ਨਾ ਆਪਣਾ ਪਾਲਮਪੁਰ ਵਾਲੇ ਪਾਸੇ, ਤਾਂ ਇਹ ਮੰਦਿਰ ਉਸ ਪਾਸੇ ਆਉਂਦਾ ਆ। ਬਾਕੀ ਤੁਸੀਂ ਇਧਰਲੇ ਪਾਸੇ ਸਾਰਾ ਵਿਊ ਦੇਖ ਸਕਦੇ ਹੋ, ਠੀਕ ਹੈ ਜੀ। ਆਹ ਮੰਦਿਰ ਆ, ਹੱਲੇ ਤੁਹਾਨੂੰ ਮੰਦਿਰ ਦੇ ਅੰਦਰ ਜਾ ਕੇ ਵੀ ਆਪਾਂ ਦਿਖਾਉਂਦੇ ਆ, ਮੰਦਿਰ ਦੇ ਅੰਦਰ ਦਰਸ਼ਨ ਕਰਾਵਾਂਗੇ। ਤਾਂ ਤੁਸੀਂ ਦੇਖੋ, ਤੁਹਾਨੂੰ ਥੋੜਾ ਜਿਹਾ ਵਿਊ ਦਿਖਾਉਂਦੇ ਆ। ਆਹ ਦੇਖੋ ਕਿੱਡਾ ਸ਼ਾਨਦਾਰ ਵਿਊ ਆ, ਆਹ ਦੇਖੋ। ਬਾਕੀ ਤੁਹਾਨੂੰ ਅਸੀਂ ਅੰਦਰ ਜਾ ਕੇ ਹੁਣੇ ਹੋਰ ਦਿਖਾਵਾਂਗੇ, ਤਾਂ ਵੀਡੀਓ 'ਚ ਬਣੇ ਰਿਹਾ ਜੇ, ਠੀਕ ਹੈ ਜੀ। ਤੋ ਇਹ ਨਾ ਮੰਦਿਰ ਦਾ ਫਰੰਟ ਗੇਟ ਆ, ਤੇ ਆਪਾਂ ਇੱਥੋਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਹੁਣੇ। ਆ ਦੇਖੋ, ਪਹਿਲਾਂ ਸਾਰਾ ਵਿਊ ਦੇਖ ਲਓ। ਤਾਂ ਆਪਾਂ ਮੰਦਿਰ ਦੇ ਅੰਦਰ ਮੱਥਾ ਟੇਕਣ ਚੱਲੇ ਆ, ਤੇ ਸਾਰਾ ਮੰਦਿਰ ਦਾ ਫਰੰਟ ਵਿਊ ਆ ਦੇਖੋ ਕਿੱਡਾ ਸ਼ਾਨਦਾਰ ਆ। ਤਾਂ ਆਪਾਂ ਹੁਣੇ ਅੰਦਰ ਵੜ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਬੈਜਨਾਥ ਮੰਦਿਰ ਦੇ।
ਤੋਂ ਮੰਦਿਰ ਦੇ ਦਰਸ਼ਨ ਕਰਨ ਵਾਸਤੇ ਨਾ ਤੁਹਾਨੂੰ ਪਹਿਲਾਂ ਇੰਨੀ ਲੰਬੀ ਲਾਈਨ ਤੋਂ ਗੁਜ਼ਰਨਾ ਪਏਗਾ। ਪਹਿਲਾਂ ਦੇਖੋ, ਆ ਇੰਨੀ ਲੰਬੀ ਲਾਈਨ ਲੱਗੀ ਹੋਈ ਆ। ਇਹ ਸਾਰੀ ਲਾਈਨ ਤੁਸੀਂ ਦੇਖੋ, ਉਹ ਉਧਰੋਂ ਹੁੰਦੇ ਹੋਏ, ਉਹ ਹੁੰਦੇ ਹੋਏ ਫਿਰ ਇੱਧਰਲੇ ਪਾਸੇ ਐਂਟਰੀ ਗੇਟ ਵਾਲੇ ਪਾਸੇ ਜਾਂਦੀ ਆ। ਤੇ ਤੁਸੀਂ ਨਾ ਮੰਦਿਰ ਦਾ ਵਿਊ ਦੇਖੋ ਕਿੱਡਾ ਘੈਂਟ ਆ। ਬਿਲਕੁਲ ਜਿੱਦਾਂ ਆਪਾਂ ਕੇਦਾਰਨਾਥ ਮੰਦਿਰ ਦੇਖਦੇ ਆ ਨਾ, ਉਦਾਂ ਦੀ ਫੀਲਿੰਗ ਦਿੰਦੇ ਆ ਵੀ ਮੰਦਿਰ। ਇਹ ਸ਼ਿਵ ਭੋਲੇ ਦਾ ਮੰਦਿਰ ਆ, ਬਹੁਤ ਪ੍ਰਾਚੀਨ ਮੰਦਿਰ ਆ ਹਿਮਾਚਲ 'ਚ। ਜਦੋਂ ਆਪਾਂ ਚਮੁੰਡਾ ਦੇਵੀ ਤੋਂ ਪਾਲਮਪੁਰ ਵਾਲੀ ਸਾਈਡ ਆਉਂਦੇ ਆ, ਪਾਲਮਪੁਰ ਤੋਂ ਅੱਗੇ ਬੈਜਨਾਥ ਸ਼ਹਿਰ ਹੀ ਆਉਂਦਾ ਤੇ ਮੰਦਿਰ ਦਾ ਨਾਮ ਵੀ ਬੈਜਨਾਥ ਮੰਦਿਰ ਹੀ ਆ। ਜਿੰਦੇ ਕੋਲ ਮਰਜ਼ੀ ਪੁੱਛ ਲਓ, ਬਹੁਤ ਫੇਮਸ ਮੰਦਿਰ ਆ। ਤਾਂ ਤੁਸੀਂ ਇਹ ਦੇਖੋ, ਇੱਥੋਂ ਦਾ ਵਿਊ ਦੇਖੋ, ਕਿੰਨਾ ਸੋਹਣਾ ਵਿਊ ਆ, ਚਾਰੋਂ ਪਾਸੇ ਹਰਿਆਲੀ ਹਰਿਆਲੀ। ਆਹ ਦੇਖੋ, ਬਾਕੀ ਤੁਹਾਨੂੰ ਅਸੀਂ ਅੰਦਰ ਵੜ ਕੇ ਵੀ ਸਾਰੇ ਦਰਸ਼ਨ ਕਰਾਵਾਂਗੇ, ਠੀਕ ਹੈ ਜੀ। ਦੋਸਤੋ, ਅਸੀਂ ਨਾ ਗੇਟ ਦੇ ਬਿਲਕੁਲ ਐਂਟਰੀ ਤੇ ਪਹੁੰਚ ਗਏ ਹਾਂ। ਤੁਹਾਨੂੰ ਅੰਦਰ ਦਿਖਾਉਂਦੇ ਆ ਕਿਸ ਤਰ੍ਹਾਂ ਦਾ ਦ੍ਰਿਸ਼ ਹੈਗਾ। ਆਹ ਦੇਖੋ ਤੁਸੀਂ, ਬਾਕੀ ਥੋੜਾ ਜਿਹਾ ਹੋਰ ਅੰਦਰ ਜਾ ਕੇ ਦਿਖਾ। ਦੋਸਤੋ, ਮੰਦਿਰ ਦੀ ਨਾ ਅੰਦਰ ਦੀ ਵੀਡੀਓ ਨਹੀਂ ਉਹਨਾਂ ਨੇ ਬਣਾਉਣ ਦਿੱਤੀ, ਤਾਂ ਤੁਹਾਨੂੰ ਪਤਾ ਹੀ ਹੈ ਇਹ ਗੱਲ ਨਾ ਵੀਡੀਓ ਨਹੀਂ ਬਣਾਉਣ ਦਿੰਦੇ। ਫਿਰ ਵੀ ਮੈਂ ਨਾ ਤੁਹਾਨੂੰ ਮੰਦਿਰ ਦਾ ਪੂਰਾ ਦ੍ਰਿਸ਼ ਦਿਖਾ ਦਿੰਦਾ। ਬਾਹਰਲਾ ਦੇਖੋ ਕਿੱਡਾ ਸੋਹਣਾ ਦ੍ਰਿਸ਼ ਹੈ ਮੰਦਿਰ ਦੇ ਅੰਦਰ ਦਾ। ਆਹ ਸਾਹਮਣੇ ਮੰਦਿਰ ਆ ਤੇ ਮੰਦਿਰ ਦੀ ਨਾ ਤੁਹਾਨੂੰ ਬਿਲਡਿੰਗ ਦਿਖਾਣਾ, ਬਿਲਕੁਲ ਸੇਮ ਐਦਾਂ ਦੀ ਬਿਲਡਿੰਗ ਆ। ਤੁਸੀਂ ਜਿਵੇਂ ਫੋਟੋ ਦੇ ਵਿੱਚ ਦੇਖ ਰਹੇ ਹੋ ਨਾ, ਬਿਲਕੁਲ ਸੇਮ ਐਦਾਂ ਦੀ ਬਿਲਡਿੰਗ ਆ। ਤੇ ਆ ਐਦਾਂ ਹੀ ਦਰਸ਼ਨ ਆਪਾਂ ਨੂੰ ਇਹਨਾਂ ਦੇ ਹੀ ਦਰਸ਼ਨ ਹੁੰਦੇ ਆ, ਜਿਹੜੇ ਆ Shiv ling ਜੀ ਆ, ਇਹਨਾਂ ਦੇ ਹੀ ਦਰਸ਼ਨ ਹੁੰਦੇ। ਤੇ ਆਹ ਬਿਲਡਿੰਗ ਆ, ਤੁਸੀਂ ਆਪ ਦੇਖ ਲਓ, ਆ ਤੁਹਾਡੇ ਸਾਹਮਣੇ ਐਦਾਂ ਦੀ ਬਿਲਡਿੰਗ ਆ। ਤੇ ਬਾਕੀ ਆ ਦੇਖੋ ਸਾਹਮਣੇ ਕਿੰਨੀ ਰੌਣਕ ਲੱਗੀ ਹੋਈ ਆ। ਆ ਦੇਖੋ ਸਾਰੇ ਪਾਸੇ ਬਈ ਰੌਣਕਾਂ ਹੀ ਆ ਮੰਦਿਰ 'ਚ। ਆ ਦੇਖੋ।
ਬਾਈ ਜਦੋਂ ਵੀ ਤੁਸੀਂ ਚਮੁੰਡਾ ਦੇਵੀ ਆਓ, ਜ਼ਰੂਰ ਇੱਥੇ ਹੋ ਕੇ ਜਾਓ। ਤੁਹਾਨੂੰ ਤੁਸੀਂ ਦੇਖੋ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ, ਬਹੁਤ ਹੀ ਵਧੀਆ ਮੰਦਿਰ ਬਣਿਆ ਹੋਇਆ। ਤੇ ਇਹਨਾਂ ਲੋਕਾਂ ਨੂੰ ਹਲੇ ਜ਼ਿਆਦਾ ਪਤਾ ਨਹੀਂ ਗਾ। ਤੁਸੀਂ ਜ਼ਰੂਰ ਜਦੋਂ ਵੀ ਚਮੁੰਡਾ ਆਓ ਤਾਂ ਉਸ ਤੋਂ ਥੋੜੀ ਜਿਹੀ ਅੱਗੇ ਆਪਣਾ ਆਉਂਦਾ ਹੈ, ਪਾਲਮਪੁਰ ਦੇ ਕੋਲ ਹੀ ਪੈਂਦਾ ਇਹ ਮੰਦਿਰ ਇਹ। ਤੁਸੀਂ ਜਦੋਂ ਵੀ ਆਓ ਜ਼ਰੂਰ ਹੋ ਕੇ ਜਾਓ। ਬਾਕੀ ਤੁਸੀਂ ਦੇਖ ਹੀ ਲਿਆ ਸਾਰਾ, ਮੈਂ ਤੁਹਾਨੂੰ ਦਿਖਾ ਹੀ ਦਿੱਤਾ, ਤੁਸੀਂ ਦੇਖੋ। ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਨਾ ਕਿ ਕਿਸੇ ਕੋਲੋਂ ਪੁੱਛ ਕੇ ਆਪਾਂ ਤੁਹਾਨੂੰ ਇਸ ਮੰਦਿਰ ਦਾ ਇਤਿਹਾਸ ਦੱਸਾਂਗੇ, ਤਾਂ ਸਾਨੂੰ ਨਾ ਇੱਕ ਭਰਾ ਮਿਲਿਆ ਆ, ਤਾਂ ਉਹਦੇ ਕੋਲ ਆਪਾਂ ਪੁੱਛਾਂਗੇ ਕਿ ਇਹ ਮੰਦਿਰ ਦਾ ਇਤਿਹਾਸ ਕੀ ਆ, ਤਾਂ ਉਹਨਾਂ ਕੋਲ ਪੁੱਛਦੇ ਆ। ਹੋਰ ਬਾਈ, ਕੀ ਹਾਲ ਚਾਲ ਹੈ ਜੀ?
बढ़िया भाई, बढ़िया।
भाई साहब, थोड़ा सा हमें बताओगे कि इस मंदिर के बारे में, बैद्यनाथ के बारे में इसका इतिहास क्या है? जो आपने अभी हमें बताया वही थोड़ा सा बता दो बस।
भाई ऐसा सुनने में है कि जो रावण जी थे वो चाहते थे कि वो शिवलिंग को अपनी लंका लेके जाएं, तो इसीलिए वहां से वो कैलाश से एक शिवलिंग लेके आए थे, जिसको उन्होंने सीधा कैलाश में रखना था, लेकिन रास्ते में आते आते उन्हें यहाँ पे पेशाब लगी।
अच्छा जी, ठीक
उस कारण से वहां पे एक गणेश भगवान प्रकट हुए, उन्होंने बच्चे का रूप लिया हुआ था और उन्हें उस रावण ने शिवलिंग दे दिया बच्चे के पास।
ठीक है,
और बच्चे थक गया, थोड़ी देर बाद रावण आ नहीं रहा था, तो बच्चे ने क्या किया, उस शिवलिंग को नीचे धरती पे रख दिया।
ठीक है,
उसी दौरान वहां पे वो मंदिर यहाँ पे शिवलिंग स्थापित हो गया। रावण ने बहुत ज्यादा कोशिश की शिवलिंग को निकालने के, उससे निकल नहीं पाया।
निकल नहीं पाया।
जितनी देर वो उसे खींचता रहा उतनी वो नीचे जाता रहा।
लेकिन जैसे कि जो वो कैलाश पर्वत से जब लेके आया था तो शिवलिंग को नीचे नहीं रखना था?
नहीं रखना था। इसका एक ही ये रूल था कि वो जहां उस शिवलिंग को नीचे रख देता वहीं उसका मंदिर बन जाना।
अच्छा, वहीं उसका मंदिर बन जाना था। तो उसको क्या कारण रहा कि उसने यहाँ पे ही शिवलिंग रखा?
उसे पेशाब आई थी जब देखने को बोला।
अच्छा, पेशाब आई थी उसको, बाथरूम आया था मतलब कि, तो उसने गणेश भगवान को रूप धारण करके जो आए तो उस बच्चे को पकड़ा दिया।
हाँ,
ठीक है, ये मंदिर कितना पुराना आपको कुछ पता हो तो?
आइडिया नहीं है, ये मान सकते हैं रावण के काल का ही है।
अच्छा, रावण के काल का है। ठीक है भैया, thank you so much.
ठीक है भाई।
Okay. ਦੋਸਤੋ, ਜਦੋਂ ਵੀ ਤੁਸੀਂ ਆਏ ਨਾ, ਇੱਕ ਵਾਰੀ ਜ਼ਰੂਰ ਇਸ ਮੰਦਿਰ 'ਚ ਹੋ ਕੇ ਜਾਇਓ ਜੇ। ਬਹੁਤ ਹੀ ਘੈਂਟ ਵਿਊ ਆ, ਨਾਲੇ ਮੰਦਿਰ ਬਹੁਤ ਸੋਹਣਾ ਬਣਿਆ ਹੋਇਆ ਆ। ਬਾਕੀ ਕਹਾਣੀ ਤੁਹਾਨੂੰ ਸਾਰੀ ਸਟੋਰੀ ਦੱਸ ਹੀ ਦਿੱਤੀ ਬਾਈ ਨੇ ਕੀ ਸਟੋਰੀ ਹੈ। ਰਾਵਣ ਦੇ ਟਾਈਮ ਦਾ ਮੰਦਿਰ ਆ, ਬਹੁਤ ਪੁਰਾਣਾ ਮੰਦਿਰ ਆ। ਜਦੋਂ ਵੀ ਆਏ ਜ਼ਰੂਰ ਹੋ ਕੇ ਆਇਓ। ਠੀਕ ਹੈ ਜੀ।